ਆਹ ਸਬਜ਼ੀ ਹੈ ਕੱਲ੍ਹ ਵਾਲੀ ਤੇ ਰੋਟੀ ਦੇ ਉੱਪਰ ਮੈਂ ਮੱਖਣ ਰੱਖ ਲਿਆ। ਹੁਣ ਬਾਬਿਓ ਮੈਂ ਲੱਗਾ ਰੋਟੀ ਖਾਣ। ਆ ਜਾਓ, ਤੁਸੀਂ ਵੀ ਖਾ ਲਓ। ਬਾਕੀ ਆ ਮਿੱਠੀ ਸਾਡੀ ਉਹ ਖੇਲਦੀ ਪਈ ਹੈ। ਇਹਨੇ ਆ ਜਾਣਾ ਹੁਣ ਮੇਰੇ ਵੱਲ ਦੇਖਣ, ਜਦੋਂ ਮੈਨੂੰ ਦੇਖਿਆ ਕਿ ਰੋਟੀ ਖਾਣ ਲੱਗੇ ਆ। ਉਹ ਸਾਡਾ ਪ੍ਰਧਾਨ ਜੀ, ਇਹਨੇ ਵੀ ਆ ਜਾਣਾ। ਮਿੱਠੀ, ਆ ਜਾ, ਰੋਟੀ ਖਾਈਏ। ਬਾਕੀ ਬਾਬਿਓ ਆ ਜਾਓ, ਤੁਸੀਂ ਵੀ ਖਾ ਲਓ। ਰੋਟੀ ਖਾਣ ਲੱਗਾ ਬਾਬਿਓ, ਆ ਜਾਓ, ਤੁਸੀਂ ਵੀ ਖਾ ਲਓ। ਆ ਪ੍ਰਧਾਨ ਜੀ ਤੇ ਆ ਗਏ ਸਾਡੇ, ਤੇ ਉਹ ਮਿੱਠੀ ਐਪਲ ਖਾਂਦੀ ਪਈ ਹੈ। ਹੋਰ ਤੁਸੀਂ ਖਾ ਲਈ ਰੋਟੀ ਸਾਰਿਆਂ ਨੇ ਜੀ? ਆ ਜਾਓ, ਹੋਰ ਖਾ ਲਓ। ਬਾਕੀ ਮਿਲਦੇ ਆ ਜੀ ਬਾਅਦ ਚ। ਧਿਆਨ ਰੱਖਿਓ ਆਪਣਾ ਮਿੱਤਰੋ। ਬਾਕੀ ਮੈਂ ਤੇ ਮਿੱਠੀ ਹੁਣ ਰੋਟੀ ਖਾ ਕੇ ਆ ਕੇ ਬਾਹਰ। ਜਦੋਂ ਮੇਰੀ ਬਾਬੇ ਛੁੱਟੀ ਹੁੰਦੀ ਆ, ਮੈਂ ਫਿਰ ਮਿੱਠੀ ਨੂੰ ਘੁਮਾ ਦਿੰਦਾ ਥੋੜ੍ਹਾ। ਪਿੱਛੇ ਬੈਠੀ ਹੋਈ ਆ, ਦੇਖੋ, ਬਹੁਤ ਘੁੰਮਦੀ ਆ ਇਹ। ਜਿੱਦਣ ਛੁੱਟੀ ਹੋਵੇ ਫਿਰ ਮੈਂ ਇਹਨੂੰ ਲੈ ਆਉਂਦਾ ਆਪਣੇ ਨਾਲ। ਬੈਠੀ ਹੋਈ ਆ, ਬਿੰਦੀ ਵੀ ਲਾਈ ਆਪਾਂ ਇਹਦੇ। ਪਿੱਛੇ ਬੈਠੀ ਹੋਈ ਆ ਮੇਰੇ, ਆਹ ਦੇਖੋ। ਜਦੋਂ ਛੁੱਟੀ ਹੁੰਦੀ ਹੈ ਨਾ, ਸੰਡੇ ਹੋਵੇ, ਕਦੀ ਵੀ ਛੁੱਟੀ ਆਵੇ, ਫਿਰ ਮੈਂ ਇਹਨੂੰ ਘੁਮਾ ਦਿੰਦਾ ਮੋਟਰਸਾਈਕਲ ਤੇ ਬਾਹਰ। ਸਾਰੀ ਦਿਹਾੜੀ ਫਿਰ ਇਹ ਬੋਰ ਹੋ ਜਾਂਦੀ ਹੈ ਘਰੇ। ਹੋਰ ਮਿੱਠੀ, ਔਰ ਇਹਦੇ ਬਿੰਦੀ ਵੀ ਲਾਈ ਹੋਈ ਹੈ ਅੱਜ ਆਪਾਂ। ਬਾਕੀ ਘੁਮਾ ਕੇ ਲਿਆਨਾ ਮਿੱਠੀ ਨੂੰ ਮੈਂ। ਹਨਾ ਮਿੱਠੀ ਓਏ, ਘੁੰਮਣ ਚੱਲੇ ਆਪਾਂ। ਬਾਕੀ ਬਾਬੇ ਉਹ ਆਪਣੇ ਭਾਜੀ ਹੁੰਦੇ ਨੇ, ਇਹਨਾਂ ਦੇ ਕੋਲ ਮੈਂ ਜਦੋਂ ਸਕੂਲੋਂ ਹਟ ਗਿਆ ਸੀ 2-3 ਮਹੀਨੇ ਪਹਿਲਾਂ, ਇਹਨਾਂ ਕੋਲ ਆ ਕੇ ਬੈਠ ਗਿਆ। ਮਿੱਠੀ ਜਾ ਕੇ ਬੈਠ ਗਈ ਹੁਣ ਭਾਜੀ ਕੋਲੇ। ਮੈਂ ਆਇਆ ਸੀ ਭਾਜੀ ਨੂੰ ਮਿਲਣ। ਹੋਰ ਭਾਜੀ, ਕਿਵੇਂ ਆ ਪਰਿਵਾਰ? ਠੀਕ ਠਾਕ ਆ?
ਵਧੀਆ ਸਾਰੇ।
ਠੀਕ ਠਾਕ ਆ? ਗੱਲਾਂ ਬਾਤਾਂ?
ਐਨ ਵਧੀਆ, ਬਸ ਟਾਈਮ ਜਾਂਦਾ।
ਉਹ ਵੇਖ ਲਓ। ਉਹ ਭਾਈ ਦੇ ਪਰਨੇ ਤੇ ਚੜ੍ਹ ਗਈ ਜਾ ਕੇ।
ਦੇਖਣ ਜਾਊ ਟਰੇ 'ਚ ਕੀ ਆ।
ਹਾਂ, ਸਾਹਮਣੇ BCM park ਆ। ਪਾਰਕ ਤਾਂ ਬਹੁਤ ਵੱਡੀ ਆ, ਕਿਸੇ ਦਿਨ ਬਾਅਦ ਚ ਦਿਖਾਵਾਂਗਾ ਤੁਹਾਨੂੰ। ਜਾਂ ਪਿੱਛੇ ਭਾਜੀ ਹੁੰਦੇ ਆਪਣੇ, ਇਹਨਾਂ ਦੇ ਨਾਲ ਕਾਫੀ ਆਪਣਾ ਪਿਆਰ ਹੀ, ਕਾਫੀ 3-4 ਮਹੀਨੇ ਬਾਅਦ ਹੀ ਆਇਆ ਇਹਨਾਂ ਨੂੰ ਮਿਲਣ। ਮਿੱਠੀ ਦੇਖੋ ਹੁਣ ਉਹਨਾਂ ਦੇ ਪਰਨੇ ਦੇ ਉੱਪਰ ਚੜ੍ਹ ਕੇ ਬੈਠੀ ਹੋਈ ਹੈ। ਇਹ ਕੋਲਡ ਡਰਿੰਕ ਦੀ ਲਾਉਂਦੇ ਨੇ ਇੱਥੇ ਦੁਕਾਨ। ਬੜੇ ਅੱਛੇ ਬੰਦੇ ਨੇ ਭਾਜੀ। ਹੁਣ ਉਹ ਮਿੱਠੀ ਚੜ੍ਹ ਕੇ ਬੈਠੀ ਉਹਨਾਂ ਦੇ ਉੱਪਰ। ਬਾਕੀ ਬਾਬਿਓ, ਆ BCM park ਆ, ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੀ ਆ, ਬੈਠਣ ਨੂੰ ਜਗ੍ਹਾ, ਠੰਡੀ ਠੰਡੀ ਛਾਂ ਇੱਥੇ। ਪਾਰਕ ਕਾਫੀ ਵੱਡੀ ਹੈਗੀ ਹੈ, ਦੇਖੋ। ਤੇ ਪੰਘੂੜੇ ਪੰਘਾੜੇ ਵੀ ਲੱਗੇ ਹੋਏ ਆ। ਤੇ ਮੈਂ ਤੇ ਫਿਰ ਮਿੱਠੀ ਨੂੰ ਵੀ ਮੈਂ ਇੱਥੇ ਪਾਰਕ 'ਚ ਲੈ ਕੇ ਆ ਗਿਆ ਬਾਬਿਓ। ਮੈਂ ਕਿਹਾ ਚੱਲ ਮਿੱਠੀ, ਸੰਡੇ ਆਪਣੀ ਛੁੱਟੀ ਆ, ਚੱਲ ਆਪਾਂ ਦੋਵੇਂ ਘੁੰਮ ਕੇ ਆਉਂਦੇ ਆ। ਇਹ ਬਸ ਆ ਵੇਖੋ, ਇਹ ਵੀ ਮਿੱਠੀ ਵੀ ਸੈਰਾਂ ਕਰਦੀ ਫਿਰਨ ਡਈ। ਮਿੱਠੀ ਓਏ।
ਬਹੁਤ ਵੱਡੀ ਪਾਰਕ ਆ ਬਾਬਿਓ BCM ਵਾਲੀ, 32 ਸੈਕਟਰ ਦੀ। ਪੰਘੂੜੇ ਪੰਘਾੜੇ ਲੱਗੇ ਹੋਏ ਨੇ, ਛਾਂ ਕਾਫੀ ਅੱਛੀ ਆ। ਬੱਚੇ ਦੇਖੋ ਲੈ ਰਹੇ ਮਸਤੀ ਤੇ ਪੰਘੂੜੇ ਲੱਗੇ ਹੋਏ ਆ, ਬੈਠਣ ਨੂੰ ਬੜਾ ਵਧੀਆ ਹੈਗਾ ਸਿਸਟਮ ਸਾਰੇ ਬੰਨੇ। ਉਹ ਪਿੱਛੇ 32 ਸੈਕਟਰ। ਔਰ ਮੈਂ ਤੇ ਮਿੱਠੀ ਵੀ ਘੁੰਮ ਰਹੇ ਆਂ। ਮਿੱਠੀ ਲੈ ਰਹੀ ਅੱਜ BCM park ਦੇ ਮਜ਼ੇ। ਕਿਉਂ ਮਿੱਠੀ ਓਏ? ਹੁਣ ਆਪਾਂ ਚੱਲਾਂਗੇ ਘਰੇ। ਮਿੱਠੀ ਲੈ ਰਹੀ ਹੈ ਝੂਟੇ ਫਿਰ ਬਾਬਿਓ। ਆਹ ਛੋਟਾ ਜਿਹਾ ਲੜਕਾ ਹੈ, ਇਹ ਲੈ ਰਿਹਾ ਸੀ ਝੂਟੇ ਪੀਂਘ ਦੇ ਉੱਪਰ, ਤੇ ਮੈਂ ਕਿਹਾ ਸਾਡੀ ਮਿੱਠੀ ਨੂੰ ਵੀ ਝੂਟੇ ਦਵਾ ਦੇ। ਮਿੱਠੀ ਲੈ ਰਹੀ ਆ ਫਿਰ ਝੂਟੇ। ਫਿਰ ਮਿੱਠੀ ਉਹ ਪਿੱਛੇ ਦੇਖੋ ਪੰਘੂੜੇ ਝੂਟਦੀ ਪਈ ਆ। ਬਾਕੀ ਗਰਮੀ ਬਹੁਤ ਆ, ਧੁੱਪ ਲੱਗ ਗਈ ਆ। ਹੁਣ ਆਪਾਂ ਜਾ ਰਹੇ ਫਿਰ ਘਰੇ। ਮਿੱਠੀ ਨੂੰ ਘੁਮਾਤਾ ਆਪਾਂ। ਮਿੱਠੀ ਲੈ ਰਹੀ ਆ ਝੂਟੇ, ਉਹ ਦੇਖੋ ਝੂਟੇ ਮਾਟੇ ਕਰਦੀ ਪਈ ਆ। ਬਾਕੀ ਪਾਰਕ ਬਹੁਤ ਸੋਹਣੀ ਆ ਜੀ BCM ਦੀ। ਦੇਖੋ ਕਿੰਨੇ ਸਾਰੇ ਬੰਨੇ ਹਰਿਆਲੀ ਹਰਿਆਲੀ ਆ। ਠੀਕ ਆ, ਚੈੱਕ ਕਰੋ। ਹੁਣ ਮੈਂ ਤੇ ਮਿੱਠੀ ਚੱਲੇ ਆਂ ਫਿਰ ਘਰ ਨੂੰ। ਪਾਰਕ ਤੁਹਾਨੂੰ ਦਿਖਾਤੀ ਅੱਜ ਬਾਬਿਓ, ਬੜੀ ਵੱਡੀ ਪਾਰਕਿੰਗ ਹੈਗੀ ਆ। ਪਾਰਕ ਆਓ ਇੱਥੇ ਸ਼ਾਮੀਂ ਸਵੇਰੇ ਘੁੰਮਣ, ਛਾਂ ਬਹੁਤ ਆ ਠੰਡੀ। ਤੇ ਆਹ ਮਿੱਠੀ ਰਹੀ ਮੇਰੇ ਨਾਲ, ਮੈਂ ਤੇ ਮਿੱਠੀ ਹੁਣ ਚੱਲੇ ਆਂ ਘਰ ਨੂੰ। ਚੱਲ ਮਿੱਠੀ, ਘੁੰਮ ਲਿਆ ਬਹੁਤ ਓਏ। ਬਾਕੀ ਮੇਰੇ ਮੌਕਾ ਜਿਹਾ ਹੈਗਾ, ਉਹ ਬੱਸ ਕੱਟੀ ਜਾ ਰਹੀ ਹੈ। ਚੱਲ ਚੱਲੀਏ ਹੁਣ ਆਪਾਂ ਘਰ ਨੂੰ। ਬਾਏ ਬਾਏ ਮਿੱਠੀ। ਬਾਕੀ ਘੁੰਮ ਲਿਆ ਮੈਂ ਤੇ ਮਿੱਠੀ ਨੇ ਅੱਜ, BCM park ਲੈ ਕੇ ਆਇਆ ਸੀ ਇਹਨੂੰ। ਹੁਣ ਚੱਲੇ ਆਂ ਘਰੇ ਵਾਪਸ। ਮਿੱਠੀ ਤੇ ਮੈਂ ਜਾ ਰਹੇ ਆਂ ਘਰ। ਚੱਲ ਮਿੱਠੀ, ਬਾਏ ਕਰ ਦੇ ਓਏ ਮਿੱਠੀ ਓਏ।